ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਅੱਜ ਦੋਸਤੋ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਦੋਸਤੋ ਕਨਫਰਮ ਕਰ ਲਿਓ। ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਖਾਸ ਪੱਟੀ ਸ਼ਹਿਰ ਦੇ ਵਿੱਚੋਂ ਜਿਹੜੀ ਅੱਜ ਆਪਾਂ ਵੀਡੀਓ ਲੱਗੇ ਹਾਂ ਬਣਾਉਣ। ਤੇ ਮਾਲਕ ਵੀਰ ਦਾ ਨਾਮ ਹੈ ਵੀਰ ਨਿਤਿਨ, ਜਿਨ੍ਹਾਂ ਦੇ ਫਾਰਮ ਤੋਂ ਲੱਗੇ ਅੱਜ ਦੀ ਵੀਡੀਓ ਅਪਲੋਡ ਕਰਨ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਗਾਵਾਂ ਦਿਖਾਵਾਂਗੇ, ਬਿਲਕੁਲ ਤਾਜ਼ੀਆਂ ਸੂਈਆਂ ਗਾਵਾਂ। ਡਿਟੇਲ ਇਹਨਾਂ ਗਾਵਾਂ ਦੀ ਆਪਾਂ ਵੀਰ ਨਿਤਿਨ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਫਰਜ਼ ਸਮਝ ਕੇ, ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਗਾਵਾਂ ਦੀ ਪੁੱਛ ਕੇ ਆਪਾਂ ਵੀਰ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਵਧੀਆ ਜੀ, ਐਨ ਭਾਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ।
ਚੱਲੀ ਜਾਂਦਾ ਵਧੀਆ ਕੰਮ ਕਰ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਐਡਰੈਸ ਬੋਲ ਦਈਏ ਆਪਣਾ
ਐਡਰੈਸ ਭਾਜੀ ਆਪਣਾ ਸ਼ਹਿਰ ਪੱਟੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਥੋੜ੍ਹਾ ਜਿਹਾ ਸਲੋ।
ਫੋਨ ਨੰਬਰ ਆਪਣਾ ਦੁਬਾਰਾ ਤੋਂ ਬੋਲ ਦਈਏ।
ਹਾਂ।
ਐਡਰੈਸ ਆਪਣਾ ਹੈਗਾ ਸ਼ਹਿਰ ਪੱਟੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ ਹਾਂਜੀ।
ਮੇਨ ਵਿਜ਼ਿਟ ਆਪਣੀ ਸ਼ਹਿਰ ਪੱਟੀ ਦੇ ਵਿੱਚ ਦਾਣਾ ਮੰਡੀ ਲੱਗ ਗਿਆ, ਕਿਤੇ ਵੀ ਆਪਾਂ ਨੂੰ ਪੱਟੀ ਸ਼ਹਿਰ ਜਾ ਕੇ ਕਿਤੇ ਵੀ ਫੋਨ ਕਰ ਸਕਦਾ।
ਠੀਕ ਹੈ ਜੀ।
ਹਾਂਜੀ, ਤੇ ਚੁਬਾਰਾ ਸਾਹਿਬ ਗੁਰਦੁਆਰਾ ਆਪਣਾ ਬਿਲਕੁਲ ਨਾਲ ਹੀ ਪੈਂਦਾ ਜੀ।
ਬਿਲਕੁਲ ਲੱਗ ਗਿਆ।
ਹਾਂਜੀ।
ਠੀਕ ਹੈ ਜੀ। Phone number?
Phone number ਆਪਣਾ 98768 84460।
ਹਾਂਜੀ, ਠੀਕ ਹੈ ਜੀ।
ਹਾਂਜੀ
ਥੋੜ੍ਹਾ ਜਿਹਾ ਵੀਰ ਕਾਹਲੀ ਬੋਲਿਆ ਸੀ ਕਿ ਮੈਂ ਦੁਬਾਰਾ ਦੋਸਤੋ ਐਡਰੈਸ ਵੀ ਦਾ ਕਨਫਰਮ ਕਰਾਇਆ, ਕੋਈ ਵੀਰ ਇਹ ਨਾ ਗੁੱਸਾ ਕਰੇ ਵੀ ਦੁਬਾਰਾ ਦੁਬਾਰਾ ਐਡਰੈਸ ਬੋਲਦੇ ਆ।
ਹਾਂਜੀ।
ਅੱਜ ਵੀਰ ਕਿੰਨੀਆਂ ਗਾਵਾਂ ਆਪਣੇ ਕੋਲ ਸੇਲ ਤੇ?
ਗਾਵਾਂ ਤੇ ਭਾਜੀ ਇਸ ਟਾਈਮ 12 ਖੜੀਆਂ, ਤੇ ਜਿਹਦੇ ਵਿੱਚੋਂ ਆਪਾਂ ਤੁਹਾਨੂੰ 3 ਜਾਂ 4 ਗਾਵਾਂ ਦਿਖਾਵਾਂਗੇ, ਕਿਉਂਕਿ ਵਹਿੜਾਂ ਹਜੇ ਕੱਚੀਆਂ ਥੋੜ੍ਹੀਆਂ, ਤਾਂ ਕਰਕੇ ਬਾਕੀ ਤਿਆਰੀ ਦੇ ਕਰਕੇ ਨਾ, ਤੇ ਜ਼ਰੂਰ ਆਪਾਂ ਇੱਕ ਵਾਰੀ ਝਾਤੀ ਮਰਾ ਦਿਓ ਵੀ
ਹਾਂਜੀ, ਠੀਕ ਹੈ ਜੀ। ਹਾਂਜੀ, ਕੈਮਰਾ ਦੋਸਤੋ ਮੈਂ ਇੱਕ ਸਾਰੇ ਪਸ਼ੂਆਂ ਤੇ ਮਾਰ ਦਿੰਦਾ, ਇਹ ਚੈੱਕ ਤੁਸੀਂ ਕਰ ਲਓ ਚੈੱਕ।
ਜਿਹੜੀਆਂ ਮਤਲਬ ਵਿਕਰੀ ਵਾਲੀਆਂ ਹਾਜ਼ਰ ਆ ਉਹ ਆਪਾਂ 3 ਵਿਖਾਵਾਂਗੇ, ਬਾਕੀ ਸਾਰੀਆਂ ਵਹਿੜਾਂ ਨਾ ਦਿਨ ਲੈਂਦੀਆਂ।
ਦੋਸਤੋ ਗਾਵਾਂ ਜਿੰਨੀਆਂ ਵੀ ਹੈਗੀਆਂ ਸਾਰੀਆਂ ਟੌਪ ਕਲਾਸ ਦੇ ਵਿੱਚ, ਕਰ ਲਓ ਚੈੱਕ ਸਾਰੀਆਂ ਦੋਸਤੋ ਗਾਵਾਂ ਜੀ, ਤਕਰੀਬਨ ਟਾਈਮ ਖੜਦੀਆਂ ਸਾਰੀਆਂ, ਚੰਗੀ ਬਰੀਡ ਹੈ ਦੋਸਤੋ ਗਾਵਾਂ ਦੀ।
ਇਹ ਚੰਗੀ ਇਨਵੈਸਟਮੈਂਟ ਹੋਈ ਇਹਨਾਂ ਦੀ, ਤਾਂ ਕਰਕੇ ਥੋੜ੍ਹਾ ਜਿਹਾ ਨਾ ਮੈਂ ਕਿਹਾ ਸੰਭਾਲ ਕਰਕੇ ਤੇ ਫਿਰ ਵਹਿੜਾਂ ਵੇਚਾਂਗੇ ਭਾਜੀ।
ਠੀਕ ਹੈ,
ਜਿਹੜੀਆਂ ਸੂਈਆਂ ਵਹਿੜਾਂ ਵਿਖਾ ਦਾਂਗੇ ਆਪਾਂ 3।
ਤਿੰਨ ਮੈਡਮ ਖਾਵਾਂਗੇ ਜੀ।
ਹਾਂਜੀ।
ਠੀਕ ਹੈ ਜੀ। ਤੇ ਸ਼ੁਰੂ ਕਰੀਏ ਇਸ ਗਾਂ ਤੋਂ ਪਹਿਲਾਂ ਜਿਹੜੀ ਆਪਾਂ ਪਹਿਲੇ ਨੰਬਰ ਤੇ ਵਿਖਾਉਣੀ ਹੈ, ਕੀ ਡਿਟੇਲ ਹੈ ਜੀ?
ਇਹ ਭਾਜੀ ਦੂਜਾ ਸੂਆ ਸੂਈ ਏ।
ਕਿੰਨਾ ਟਾਈਮ ਹੋ ਗਿਆ ਸੀ?
ਇਹਨੂੰ ਸੂਈ ਨੂੰ ਅੱਜ 4 ਪੰਜਵਾਂ ਦਿਨ ਹੈ ਮੇਰੇ ਹਿਸਾਬ ਨਾਲ ਜੇ ਸੂਈ ਨੂੰ।
ਪੰਜਵਾਂ ਦਿਨ।
ਆ ਮੈਲਾ ਮੂਲਾ ਮਰਨ ਦਾ ਹੀ ਅੱਜ ਮਾੜਾ ਚੰਗਾ ਆ।
ਠੀਕ ਹੈ ਜੀ। ਮੈਲਾ ਦੋਸਤੋ ਨਾਲ ਲੱਗਾ ਤੁਸੀਂ ਵੇਖ ਹੀ ਸਕਦੇ ਜੀ। ਤੇ ਬਾਕੀ ਜਿਹੜੀ ਆਰਡਰ ਕੁਆਲਿਟੀ ਆ ਸੋਹਣੀ ਤਿਆਰ ਕੀਤੀ ਹੈ। ਤੇ ਸੂਆ ਵੀਰ ਕਿੰਨਾ ਸੂਈ?
ਇਹ ਦੂਜਾ ਸੂਆ ਸੂਈ ਭਾਜੀ।
ਅੱਛਾ ਜੀ,
ਹਾਂਜੀ, ਆਪਾਂ ਮਤਲਬ ਵੀ ਲਿਆਂਦੀ ਤੇ ਸੂਈ ਸਵਾਈ ਆ, ਤੇ ਪਰ ਜਿਹੜੀ ਚਵਾਈ ਆਪਾਂ ਪਹਿਲੀ ਉੱਥੇ ਕੀਤੀ ਸੀ ਤੇ ਦੂਜੀ ਆਪਣੇ ਘਰੇ ਕੀਤੀ ਹੈ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਅੱਛਾ, ਹੁਣ ਦੋ ਤਿੰਨ ਚਵਾਈਆਂ ਹੋ ਗਈਆਂ।
ਨਹੀਂ, ਮਤਲਬ 3-4 ਦਿਨ ਹੋ ਗਏ ਸੂਈ ਨੂੰ, 4 ਮੈਂ ਕਿਹਾ 5 ਦਿਨ ਹੋਈ ਗਏ ਘੱਟੋ ਘੱਟ ਵੀ।
ਅੱਛਾ ਅੱਛਾ, ਠੀਕ ਹੈ ਜੀ। ਬੱਚਾ ਕੀ ਦਿੱਤਾ ਨੇ?
ਇਹਦੇ ਮਗਰ ਵੱਛਾ ਅੱਗੇ ਹੀ ਆ।
ਠੀਕ ਹੈ ਜੀ।
ਇਹ ਥੱਲੇ 14 ਤੋਂ 15 ਕਿਲੋ ਬੋਲਾ ਬਿਲਕੁਲ, ਜੋ ਬੋਲਾ ਗੱਲ ਦੁੱਧ ਕਿਲੋ ਇਹਨਾਂ ਬਿਲਕੁਲ ਥੱਲੇ ਤਿਆਰ ਤਿਆਰੀ ਹੈ ਜੀ।
ਠੀਕ ਹੈ ਜੀ। ਕੱਦ ਕਾਠ ਦੋਸਤੋ ਗਾਂ ਦਾ ਤੁਸੀਂ ਆਪ ਚੈੱਕ ਕਰ ਸਕਦੇ ਜੀ।
ਬਾਕੀ ਥਣ ਥੁਣ ਬੜਾ ਸੋਹਣਾ।
ਸੂ ਕੇ ਥੋੜਾ ਜਿਹਾ ਲਿੱਸਾਪਨ ਦੋਸਤੋ, ਲੱਪਾ ਪਸ਼ੂ ਜ਼ਰੂਰ ਲਾ ਜਾਂਦਾ ਵਾ।
ਆਏ ਓਏ, ਬਾਕੀ ਥਣ ਥੁਣ ਬੜਾ ਸੋਹਣਾ।
ਥੋੜੀ ਲੰਮੀ ਤੋਰੀਏ।
ਲਓ ਜੀ, ਇੱਕ ਨਾ ਤਾਂ ਗੋਡਾ ਜਿਹਾ ਭਰਿਆ ਏ, ਕੋਈ ਇਹ ਨਾ ਆਖੇ ਵੀ ਸਖਤ ਆ, ਬਿਲਕੁਲ ਪਾਣੀ ਆ, ਬਿਲਕੁਲ ਪੋਲਾ ਪਾਣੀ ਆ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਉਹ ਡਾਕਟਰਾਂ ਦਾ ਹੀ ਕੱਢਿਆ ਹੋਣਾ, ਤੇ ਉਹ ਗੋਲੀਆਂ ਜਿਹੀਆਂ ਦੋ ਚਾਰ ਦਸੀਆਂ ਨੇ, ਤੇ ਉਹ ਅੱਜ ਆਪਾਂ ਲੈ ਕੇ ਆਵਾਂਗੇ, ਉਹ ਦੇ ਦਾਂਗੇ ਇਹਨੂੰ।
ਠੀਕ ਹੈ ਜੀ।
4-6 ਗੋਲੀਆਂ ਦੇਣੀਆਂ ਪੈਣੀਆਂ ਬਸ, ਹੋਈ ਨਾ ਸੁਤਰੇ।
ਬਾਕੀ ਦੋਸਤੋ ਆਹ ਥਣਾਂ ਦੀ ਕੁਆਲਿਟੀ ਜਿਹੜੀ ਤੁਸੀਂ ਆਪ ਚੈੱਕ ਕਰ ਸਕਦੇ ਹੋ।
HF ਤੇ ਸਾਹੀਵਾਲ ਦਾ ਕ੍ਰੋਸ ਆ ਇਹ।
ਠੀਕ ਹੈ ਜੀ।
ਬਾਕੀ ਗੋਡੇ ਪੀੜ ਪੂੜ ਨਹੀਂ ਮਾਸਾ ਮਨਾਉਂਦੀ।
ਤੋਰਾ ਤਾਰਾ ਗਾਂ ਦਾ ਦੋਸਤੋ ਤੁਸੀਂ ਆਪ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ, ਬਿਲਕੁਲ ਸਾਫ਼ ਤੁਰਦੀ ਹੈ।
ਇਹ ਪੱਕੇ ਥਾਂ ਤੇ ਬੱਧੀ ਸੀ ਉੱਥੇ, ਹਾਂਜੀ, ਤਾਂ ਕਰਕੇ ਜੀ ਇਹ ਇਦਾਂ ਹੋਇਆ।
ਅੱਛਾ ਜੀ, ਠੀਕ ਹੈ ਜੀ।
ਬਾਕੀ ਪੀੜ ਨਹੀਂ ਮਨਾਉਂਦੀ ਤੇ ਇਹਦਾ ਜ਼ਖਮ ਵਾਧੇ ਦੀ ਜ਼ਿੰਮੇਵਾਰੀ ਆਪਣੀ, ਉਹ ਖਰਾਬ ਨਾ ਹੋਊਗਾ।
ਥਣਾਂ ਦੀ ਦੋਸਤੋ ਕੁਆਲਿਟੀ ਕਰ ਲਓ ਚੈੱਕ ਦੀ। ਮੁੱਲ ਪੁੱਛਦੇ ਆ ਵੀਰ ਤੋਂ ਕੀ ਮੁੱਲ ਕਰਦਾ ਵੀਰ ਦਾ,
ਮੁੱਲ ਦੱਸ ਦਈਏ, ਫੋਨ ਤੇ ਕਰ ਲਈਏ, ਦੱਸ ਦਈਏ।
ਮੁੱਲ ਦੱਸੀ ਹੈਗੇ। ਹਾਂ
ਮੁੱਲ ਦਾ 65,000 ਰੁਪਏ ਕਰਦੇ ਆ, ਇਹ 60,000 ਰੁਪਏ ਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਹਾਂਜੀ, 60,000 ਰੁਪਏ ਚ ਮਾਨਤਾ ਨਾਲ।
ਹਾਂਜੀ, ਖੀਰੋ ਖੀਰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
65,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ ਤੇ 60,000 ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਆਪਾਂ ਜਿਹੜਾ ਜ਼ਰੂਰ ਕਰ ਦਾਂਗੇ।
ਦੁੱਧ 20 ਕਿਲੋ ਵਧੀਆ ਭਰਾ ਜੂਗੀ, ਸੇਵਾ ਚੰਗੀ ਕਰਨ ਵਾਲਾ ਹੋਵੇ ਤੇ।
ਠੀਕ ਹੈ ਜੀ। ਬਾਕੀ ਦੋਸਤੋ ਦੁੱਧ ਤੁਹਾਡੀ ਸੇਵਾ ਤੇ, ਜਿੱਦਾਂ ਦੀ ਸੇਵਾ ਕਰੋ ਦੋਸਤੋ ਦੇਣੀ ਹੈ।
14-15 ਕਿਲੋ ਬੋਲਾ ਚੌਥੇ ਦਿਨ ਦੀ ਸੂਈ ਥੱਲੇ ਤਿਆਰ ਆ।
ਠੀਕ ਹੈ ਜੀ।
ਹਾਂਜੀ,
ਆਰਡਰ ਕੁਆਲਿਟੀ ਜਿਹੜੀ ਦੋਸਤੋ ਆਪ ਚੈੱਕ ਕਰ ਲਓ, ਥਣਾਂ ਦੀ ਕੁਆਲਿਟੀ ਦੋਸਤੋ ਲਾਜਵਾਬ ਹੈ ਜੀ। ਮਿਲਕ ਵੈਨ ਦੋਸਤੋ ਕਾਫੀ ਮੋਟੀ ਲੱਗੀ ਹੈ ਤੇ ਬੱਚਾ ਨੇ ਦਿੱਤਾ ਜੇ ਬੱਚਾ ਗਾੜੀ ਪਤਾ ਮੈਂ ਤੁਹਾਨੂੰ ਦਿਖਾ ਦੂੰਗਾ ਐਂਡ ਤੇ। ਇਹਦੇ ਬਾਰੇ ਦੱਸੀ ਕਿ 2 ਨੰਬਰ ਬਾਰੇ।
ਇਹ ਵੀ ਦੂਜਾ ਸੂਆ, ਉਹਨਾਂ ਘਰ ਵਾਲਿਆਂ ਮੁਤਾਬਕ ਬੈਠਿਆ ਸੀ ਦੂਜਾ ਸੂਆ।
ਅੱਛਾ ਜੀ,
ਹਾਂਜੀ, ਤੇ ਕੋਈ ਤੀਜਾ ਮੰਨ ਲੇ ਤੇ ਭਾਵੇਂ ਪੰਜਵਾਂ ਮੰਨ ਲੇ, ਆਪਾਂ ਆਪਦੀ ਸਮਝ ਨਾਲ ਤੀਜਾ ਸੂਆ ਮੰਨ ਕੇ ਲਈ ਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇਸ ਟਾਈਮ ਇਹ ਥੱਲੇ ਦੁੱਧ ਹੈਗਾ ਕੋਈ 9-10 ਕਿਲੋ ਜਿਹੜਾ ਸਹੀ ਤਿਆਰ ਆ।
ਸੂਆ ਦੂਜਾ ਸੀ।
ਸੂਆ ਨਹੀਂ, ਉਹ ਤੇ ਦੂਜਾ ਆਂਦੇ, ਉਹਦੇ ਆਏ ਵਹਿੜ ਆਂਦੇ ਸੀ ਇਹਨੂੰ, ਤੇ ਆਪਾਂ ਹਿਸਾਬ ਨਾਲ ਤੀਜਾ ਸੂਆ ਮੰਨ ਕੇ ਲਈ ਉਹਨਾਂ ਕੋ।
ਠੀਕ ਹੈ ਜੀ। ਬੱਚਾ ਕੀ ਦਿੱਤਾ ਨੇ?
ਬੱਚਾ ਹੀ ਇਹਦੇ ਮਗਰ ਵੀ।
ਇਹਦੇ ਮਗਰ ਵੀ ਬੱਚਾ ਹੀ ਹੈ। ਦੁੱਧ ਦੋਸਤੋ 8-9 ਕਿਲੋ ਤੋਂ ਸਟਾਰਟਿੰਗ ਇਹਨੇ ਕੀਤੀ ਹੈ।
ਸੋ ਇਹਨੂੰ 10 ਦਿਨ ਹੋ ਗਏ ਇਹਨੂੰ, ਇਹਨੇ ਬੱਚੇ ਤੋਂ ਬਿਨਾਂ ਤੁਰਨਾ ਨਹੀਂ ਉਦਾਂ।
ਠੀਕ ਹੈ ਜੀ। ਪ੍ਰਿੰਟ ਦੋਸਤੋ ਗਾਂ ਦਾ ਤੁਸੀਂ ਚੈੱਕ ਕਰ ਸਕਦੇ ਜੀ। ਸਾਂਭ ਘੱਟ ਕੀਤੀ ਹੈ ਕਿਸੇ ਵੀਰ ਨੇ, ਥੋੜਾ ਜਿਹਾ ਲਿੱਸਾਪਨ ਜ਼ਰੂਰ ਰੱਖਦੀ ਹੈ। ਬਾਕੀ ਥਣਾਂ ਥੁਣਾਂ ਦੀ ਕੁਆਲਿਟੀ ਤੁਸੀਂ ਆਪ ਚੈੱਕ ਕਰ ਲਓ।
ਹੋਰ ਡਿਪਟੀ ਸਾਹਿਬ ਠੀਕ ਠਾਕ ਜੀ? ਉਹ ਆਂਦੇ ਹੈ ਤੇ ਸਾਡੀ ਵਹਿੜ ਆ ਦੀ।
ਮੋੜ ਦਾ
ਬਾਕੀ ਚੋਣ ਚੋਣ ਬਹੁਤ ਜਾਈ ਸਾਫ ਆ। ਸੂਆ ਜੋ ਤੀਜਾ ਏ, ਪਰ ਮੁੱਲ ਵੀ ਜਾਇਜ਼ ਆ।
ਆਰਡਰ ਕੁਆਲਿਟੀ ਦੋਸਤੋ ਇਹਨੇ ਵੀ ਸੋਹਣੀ ਤਿਆਰ ਕੀਤੀ ਆ। ਥਣਾਂ ਦੀ ਸ਼ੇਪ ਵੀ ਚੈੱਕ ਕਰ ਲਓ।
ਵੀਰ ਜੀ ਦੁੱਧ ਦਾ ਬਿਲਕੁਲ ਚਿੱਟਾ, ਬਿਲਕੁਲ ਚਿੱਟਾ,
ਅੱਛਾ ਜੀ, ਠੀਕ ਹੈ ਜੀ। ਤੇ ਮੁੱਲ?
1% ਵੀ ਪੀਲਾਪਨ ਨਹੀਂਗਾ।
ਠੀਕ ਹੈ ਜੀ, ਮੁੱਲ ਵੀ ਚਿੱਟਾ ਹੀ ਕਰਨਾ?
ਹਾਂਜੀ, ਮੁੱਲ ਵੀ ਆਪਾਂ ਚਿੱਟਾ ਹੀ ਕਰ ਦੇਣਾ, ਚਿੱਟਿਆਂ ਜਿੰਨਾ ਹੀ।
ਦੱਸੋ ਦੱਸੋ ਮੁੱਲ।
ਮੁੱਲ ਤੇ 35,000 ਕਰ 33,000 ਦੇ ਦਈਏ।
ਹੋਰ ਜੀ ਮਾਨਤਨ
ਹੋਰ ਤੁਸੀਂ ਦੱਸ ਦਿਓ, ਵੇਖ ਲਓ ਜਿੱਦਾਂ ਤੁਹਾਨੂੰ ਸਹੀ ਲੱਗਦਾ।
ਕਰਦੀ ਪੂਰੀ 30 ਦੀ?
31,000 ਦੀ ਸਗਨ ਸਕੀਮ, 31,000 ਦੀ ਸਗਨ ਸਕੀਮ।
ਠੀਕ ਹੈ, 31। ਠੀਕ ਹੈ ਜੀ।
ਹਾਂਜੀ
31,000 ਰੁਪਏ ਦੇ ਵਿੱਚ ਦੋਸਤੋ ਵੀਰ ਕਹਿੰਦਾ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ, ਜਿਹੜਾ ਤੁਸੀਂ ਵੀਰ ਭਰਾ ਖਰੀਦਣਾ ਹੋਊਗਾ। 8-9 ਕਿਲੋ ਦੁੱਧ ਤੋਂ ਦੋਸਤੋ ਸਟਾਰਟਿੰਗ ਇਹਨੇ ਕੀਤੀ ਹੈ ਕਰਮਾਂ ਵਾਲੀ ਨੇ। ਬਾਕੀ ਦੋਸਤੋ ਤੁਹਾਡੀ ਸੇਵਾ ਤੇ ਆ, ਦੁੱਧ ਜਿੱਦਾਂ ਦੀ ਸੇਵਾ ਕਰੋ ਦੁੱਧ ਉਦਾਂ ਦਾ ਤੁਸੀਂ ਚਲੋਗੇ। ਇਸ ਤੋਂ ਅੱਗੇ ਵੀ ਜਿਹੜੀ ਇਹ ਗਾਂ ਆ, ਜਿਹੜੀ ਵੱਡਿਆ ਕੱਦ ਕਾਠ ਦੀ ਆ, ਸੋਹਣੀ ਬਰੀਡ ਵਾਲੀ ਗਾਂ, ਇਹਦੇ ਕੀ ਡਿਟੇਲ?
ਹਾਂਜੀ, ਇਹ ਭਾਜੀ ਦੂਜਾ ਸੂਆ ਸੂਈ ਆ, ਕੰਨੀਆਂ ਨੇ ਦੰਦ ਪੁੱਟਣ ਦਈ ਅਜੇ।
ਹਾਂਜੀ, ਅਜੇ ਛਿੱਗੀ ਹੋਈ ਨਹੀਂ।
ਹਾਂਜੀ, ਤੇ ਬਾਕੀ ਹਾਈਟ ਲੈਂਥ ਵਿਖਾ ਦਿਓ ਵੈੜ ਦੀ ਕਿੱਡੀ ਆ।
ਠੀਕ ਹੈ ਜੀ, ਠੀਕ ਹੈ। ਉਹ ਤਾਂ ਮੈਂ ਦਿਖਾਈ ਦਿੱਤੀ ਹੈ ਵੀਰਾਂ ਨੇ, ਬਾਕੀ ਆਪੇ ਅੰਦਾਜ਼ਾ ਲਾ ਲੈਣਾ।
ਹਾਂਜੀ, ਬਾਕੀ ਬਰੀਡ ਵੱਲੋਂ ਕੋਈ ਕਮੀ ਨਹੀਂ ਆ।
ਆਹ ਵੀਰ ਦੇ ਕਰ ਲਓ ਬਰਾਬਰ ਦੀ।
6 ਫੁੱਟ ਨੂੰ ਕੱਦ ਮੇਰਾ ਟੱਚ ਕਰਦਾ, ਇਹਦਾ ਕੱਦ ਵੇਖ ਲਓ ਦਾ।
ਆਹ ਦੋਸਤੋ ਕਰ ਲਓ, ਮੋਢਿਆਂ ਤੋਂ ਉੱਤੇ ਹੀ ਹੁੰਦੀ ਹੈ ਵੀਰ ਦੇ।
ਹਾਂਜੀ,
ਤੇ ਇਹਨੂੰ ਕੱਢੀਏ ਵੀਰ ਬਾਹਰ।
ਲਓ ਭਾਜੀ, ਇਹਨੂੰ ਸੂਈ ਨੂੰ ਇਹ ਪੰਜਵਾਂ ਦਿਨ ਹੈ ਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ? ਬੱਚਾ ਕੀ ਦਿੱਤਾ ਨੇ?
ਬੱਚਾ।
ਇਹ ਤੇ ਮਗਰ ਵੱਛਾ ਹੀ ਹੈ।
ਹਾਂਜੀ,
ਸਾਰੀਆਂ ਦੋਸਤੋ ਵੱਛੀਆਂ ਵਾਲੀਆਂ ਹੈਗੀਆਂ ਜੀ।
ਨਹੀਂ ਗਾਂ ਵੱਛੀਆਂ ਨਹੀਂ ਆਉਣਗੀਆਂ, ਆਪਾਂ ਵਿਖਾਵਾਂਗੇ ਅੱਜ ਤੋਂ 15 ਦਿਨਾਂ ਨੂੰ ਵੈੜਾਂ।
ਅੱਛਾ ਜੀ, ਇਹਦੀ ਕੀ ਡਿਟੇਲ ਹੈ ਦੁੱਧ ਦੀ
ਇਹਦੇ ਥੱਲੇ ਇਸ ਟਾਈਮ ਮੇਰੇ 18 ਤੋਂ 20 ਕਿਲੋ ਤਿਆਰ ਹੋਊਗਾ ਮੌਕੇ ਦਾ, ਚੋਣ ਵਾਲਾ ਜਿਹੜਾ।
ਹੁਣ ਜਿਹੜਾ ਮੌਕੇ ਦਾ? ਠੀਕ ਹੈ ਜੀ,
ਆਜਾ ਪੁੱਤ ਆਜਾ।
ਉਹ ਵੀ ਕਰ ਲਓ ਉਧਰ। ਦੋਸਤੋ ਕੱਦ ਕਾਠ ਜਿਹੜਾ ਗਾਂ ਦਾ ਤੁਸੀਂ ਚੈੱਕ ਕਰ ਲਓ, ਬਰੀਡ ਪੂਰੀ ਹੈ।
ਬਾਕੀ ਬਰੀਡ ਵੱਲੋਂ, ਬਰੀਡ ਕੁਆਲਿਟੀ ਵੱਲੋਂ ਹਾਈਟ ਲੈਂਥ ਬਹੁਤ ਜ਼ਿਆਦੀ ਹੈ ਵੈੜ ਦੀ। ਇਹਨਾਂ ਕੇ ਤੁਰ ਪੈਣਾ, ਗੁਰੂਆ ਬੜਾ ਖਪਾਇਆ ਨਾ ਗੱਡੀ ਚੜਨ ਲੱਗਿਆ।
18 ਤੋਂ 20 ਲੀਟਰ ਦੋਸਤੋ ਦੁੱਧ ਵੀਰ ਕਹਿੰਦਾ ਵੀ ਸਟਾਰਟਿੰਗ ਕੀਤੀ ਹੈ, ਬਾਕੀ ਤੁਹਾਡੀ ਸੇਵਾ ਤੇ ਹੈ।
ਵਾਹ, ਚ
ਆਰਡਰ ਦੋਸਤੋ ਦਾ ਪੂਰਾ ਨਿੱਗਰ ਤੇ ਠੋਸ ਆ ਤਿਆਰ ਕੀਤਾ ਜਿਹੜਾ।
ਚ ਪੀਲਾ ਪੁੱਤ ਪਾਣੀ। ਬਾਕੀ ਠੰਡੀ ਠੁੰਡੀ ਚੰਗੀ।
ਠੀਕ ਹੈ ਜੀ, ਕਰੋ ਦੋਸਤੋ ਦਾ ਕੱਦ ਕਾਠ ਚੈੱਕ।
ਲਓ ਜੀ,
ਲਓ ਜੀ, ਕਰ ਲਓ ਚੈੱਕ।
ਕੋਈ ਇਹ ਨਾ ਆਖੇ ਵੀ ਲਿੱਸੀ ਆ, ਇਹ ਬਸ ਸੂਸ ਆਵਾਜ਼ ਆਈ ਵੈੜ ਜੀ।
ਠੀਕ ਹੈ ਜੀ, ਸੂਈ ਨੂੰ ਕਿੰਨਾ ਟਾਈਮ ਹੋ ਗਿਆ ਦੱਸਿਆ ਨੂੰ?
ਹਾਂਜੀ, ਸੂਈ ਨੂੰ ਚੌਥਾ ਪੰਜਵਾਂ ਦਿਨ ਆ।
ਚੌਥਾ ਪੰਜਵਾਂ ਦਿਨ ਸੂਈ ਨੂੰ। ਇਹਦਾ ਮੁੱਲ?
ਇਹਦਾ ਮੁੱਲ ਤੇ ਇਹੋ ਜਿਹੀਆਂ ਵੈੜਾਂ 90-95 ਲੱਖ ਦੀ ਕਰੀ ਜਾਵਾਂਗੇ। ਚਲੋ ਭਾਜ ਲਈ ਆ, ਮੁੱਲ ਕਰਾਂਗੇ 85,000 ਰੁਪਏ ਦਾ।
ਹਾਂਜੀ, ਮਾਨਤਾਨ ਕਿੰਨਾ ਹੋਊਗਾ?
ਹਾਂਜੀ, ਥੋੜਾ ਬਹੁਤਾ ਹੀ, ਕੋਈ ਜ਼ਿਆਦਾ ਨਹੀਂ, ਕਿਉਂਕਿ ਪੂਰੇ ਮੁੱਲ ਨਾਲ ਪਿੱਛੋਂ ਵੈੜਾਂ ਆਪ ਲਈਆਂ।
ਠੀਕ ਹੈ ਜੀ, ਠੀਕ ਹੈ ਜੀ,
ਚੰਗਾ ਮੁੱਲ ਲਾਵਾਂਗੇ ਤੇ ਚੰਗੀ ਵੈੜ ਦਊਗਾ ਕੋਈ।
ਠੀਕ ਹੈ ਜੀ।
ਹਾਂਜੀ,
85,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ, ਬਾਕੀ ਹਲਕਾ ਫੁਲਕਾ ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ।
ਬਾਕੀ ਵੈੜ ਦੁੱਧ 25 ਕਿਲੋ ਵਧੀਆ ਭਰ ਜੂਗੀ।
ਠੀਕ ਹੈ ਜੀ,
ਕੋਈ ਬੰਦਾ ਚਾਹੀਦਾ ਸੇਵਾ ਕਰਨਾ, ਪੰਜਵੇਂ ਦਿਨ ਦੀ ਸੂਈ ਸਾਰੀ ਅਜੇ।
ਠੀਕ ਹੈ ਜੀ।
ਦੰਦ ਵੀ ਕਿਸੇ ਨੇ ਵਿਖਾਉਣੇ ਤੇ ਭਾਵੇਂ ਵਿਖਾ ਹੀ ਦੋ। ਖਲੋ ਜਾਏ।
ਦੰਦਾਂ ਚ ਦੋਸਤੋ ਨੂੰ ਵਿਖਾ ਦੇਣਾ ਇੱਕ ਵਾਰੀ।
ਆਹ ਕਨੀਆਂ ਦੰਦ।
ਲਓ ਜੀ ਦੋਸਤੋ, ਕੰਨੀਆਂ ਦੰਦ ਦੇ ਬਰਾਬਰ ਕਰਨ ਲਈ। ਲੈ ਜਾ ਵੀਰ ਬੰਦੇ।
ਬਾਕੀ ਸਿਆਲੀ ਦਿਨ, ਸਿਆਲੀ ਸਿਆਲ ਰੁੱਤ ਆ ਗਈ ਆ।
ਹਾਂਜੀ ਹਾਂਜੀ।
ਬਾਕੀ ਮੂੰਹ ਮਾਂ ਦੀ ਕੁਆਲਿਟੀ ਬਹੁਤ ਸੋਹਣੀ ਆ ਜਾ।
ਤਿੰਨ ਗਾਵਾਂ ਦੋਸਤੋ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦਿਖਾਈਆਂ। ਤਿੰਨੇ ਗਾਵਾਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਵਾ। ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਦੋਸਤੋ ਪਸ਼ੂ ਖਰੀਦ ਸਕਦੇ ਜੇ। ਨਾਗ ਦੋਸਤੋ ਵੀਰ ਦੇ ਕੋਲ ਮੌਕੇ ਤੇ ਹੁਣ ਜਿਹੜੇ ਅਵੇਲੇਬਲ ਆ 10 ਨਾਗ ਆ ਘੱਟੋ ਘੱਟ। ਬਾਕੀ ਦੋਸਤੋ ਗਾਵਾਂ ਜੇ ਕੱਚੀਆਂ ਵਾ, ਇਸ ਕਰਕੇ ਆਪਾਂ ਵੀਡੀਓ ਦੇ ਵਿੱਚ ਵਿਖਾਵਾਂਗੇ ਨਹੀਂ ਜਾਣੀਆਂ। ਕੈਮਰਾ ਦੋਸਤੋ ਇੱਕ ਵਾਰੀ ਫੇਰ ਮਾਰ ਦਿੰਦਾ ਮੈਂ ਸਾਰੀਆਂ ਗਾਵਾਂ ਦੇ।
ਆ ਲਓ, ਕੈਮਰਾ ਸਾਰੀਆਂ ਦੇ ਮਾਰ ਦਿਓ ਇੱਕ ਵਾਰੀ।
ਲਓ ਜੀ ਦੋਸਤੋ, ਕਰੋ ਚੈੱਕ।
ਇਹ ਸਿਰਫ ਕੱਚੀਆਂ ਵੈੜਾਂ। ਬਾਕੀ ਆਹ ਵੈੜ ਦੀ ਆਪਾਂ ਆਪਦੇ ਹੱਥੀ ਗਈ ਆ।
ਹਾਂਜੀ।
ਆੜੀ ਮੈਂ ਦਿੱਤੀ ਸੀ ਵੈੜ ਪਿਛਲੇ ਪਹਿਲੇ ਸੂਏ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿੱਦਣ ਤਿਆਰ ਹੋਈ ਉਦੋਂ ਵਿਖਾਵਾਂਗੇ।
ਦੋਸਤੋ ਅਡਰ ਕੁਆਲਿਟੀ ਸੋਹਣੀ ਤਿਆਰ ਕਰੀ ਹੁੰਦੀ ਹੈ। ਇਸ ਤੋਂ ਅੱਗੇ ਦੋਸਤੋ ਜਿਹੜੀ ਇਹ ਗਾਂ, ਇਹ ਵੀ ਦੋਸਤੋ ਟਾਈਮ 'ਚ ਪਈ ਹੈ ਸੂਣ ਦੇ। ਇਹ ਜਿਹੜੀ ਗਾਂ ਦੋਸਤੋ ਇਹ ਵੀ ਚੰਗੀ ਬਰੀਡ ਵਾਲੀ ਹੈ। ਜੇ ਕਿਸੇ ਵੀਰ ਨੂੰ ਦੋਸਤੋ ਇਹ ਗਾਂ ਪਸੰਦ ਆਊਗੀ, ਗੱਭਣ ਗਾਂ ਦੇ ਟਾਈਮ ਖੜਦੀ, ਤਾਂ ਉਹ ਵੀਰ ਵੀ ਫੋਨ ਤੇ ਗੱਲਬਾਤ ਵੀਰ ਨਾਲ ਕਰ ਸਕਦਾ।
ਬਸ ਇਹ ਆ ਵੀ ਜਿਹੜੇ ਮੰਨ ਲਓ ਆ ਹੁਣ ਆਪਾਂ ਵਿੱਚ ਪੰਜ ਵੈੜਾਂ ਨਹੀਂ ਵਿਖਾਈਆਂ, ਸੱਤ, ਤੇ ਕੋਈ ਮਤਲਬ ਇਹਨਾਂ ਚੋਂ ਪਸੰਦ ਆਉਂਦੀ ਆ, ਇਹਦੀ ਇਨਵੈਸਟਮੈਂਟ ਚੰਗੀ ਹੋਈ ਆ, ਚੰਗੇ ਪੈਸੇ ਲੱਗੇ ਮਗਰ, ਤੇ ਕੋਈ ਬੰਦਾ ਚਾਹਵਾਨ ਹੋਵੇ ਆਪਣੇ ਨਾਲ ਫੋਨ ਤੇ ਕਨੈਕਟ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਬਾਕੀ ਗਰੰਟੀ ਆਪਾਂ ਫੁੱਲ ਦੇਵਾਂਗੇ ਦੁੱਧ ਦੀ।
ਠੀਕ ਹੈ ਜੀ।
ਤੇ ਹੈਗੀਆਂ ਸਾਰੀਆਂ ਦੂਜੇ ਦੂਜੇ ਸੂਏ ਵੈੜਾਂ ਮੇਰੇ ਆਪਦੇ ਹੱਥ ਦੇ ਬੰਦੇ ਦੀਆਂ।
ਠੀਕ ਹੈ।
ਆਹ ਵੈੜ ਤੇ ਆਪਾਂ ਮੈਂ ਦਿੱਤੀ ਪਹਿਲੇ ਸੂਏ ਦੀ, ਬੰਦੇ ਨੇ 22-23 ਕਿਲੋ ਦੁੱਧ ਦੱਸ ਕੇ ਦਿੱਤੀ ਸੀ ਤੇ ਉਹਨਾਂ ਦੇ ਘਰੇ ਇਹਨੇ ਵੈੜ ਦਿੱਤਾ ਦੁੱਧ 27-28 ਕਿਲੋ।
ਠੀਕ ਹੈ ਜੀ। ਠੀਕ ਹੈ ਜੀ।
ਆਹ ਵੈੜ ਜਿਹੜੀ ਇਹਦਾ ਤੇ 15 ਦਿਨ ਪਏ ਅਜੇ।
ਅਜੇ ਸੂਣ ਦੇ ਵਿੱਚ ਟਾਈਮ ਕਾਫੀ ਪਿਆ, 15 ਦਿਨ ਦਾ ਟਾਈਮ ਪਿਆ।
ਬਾਕੀ ਬਰੀਡ ਵਾਈਜ਼ ਕੋਈ ਕਮੀ ਨਹੀਂ ਵੈੜਾਂ 'ਚ, ਬੰਦਾ ਚਾਹੀਦਾ ਇਨਵੈਸਟਮੈਂਟ ਕਰਨ ਵਾਲਾ।
ਠੀਕ ਹੈ ਜੀ।
ਪੈਸੇ ਤਾਂ ਚਲੋ ਤੁਹਾਨੂੰ ਪਤਾ ਚੀਜ਼ ਦੇ ਲੱਗਣੇ ਲੱਗਣੇ ਆ।
ਠੀਕ ਠੀਕ ਹੈ ਜੀ।
ਬਾਕੀ ਥਣ ਭਾਂਡੇ ਦੀਆਂ ਸਾਰੀਆਂ ਸਾਫ ਆ, ਖੁੱਲੀਆਂ ਖੱਲੀਆਂ ਬੜੀਆਂ ਝੋਲੀਆਂ ਇਹਨਾਂ ਦੀਆਂ।
ਲਓ ਦੋਸਤੋ ਕਰੋ ਚੈੱਕ ਆ ਗਈ ਦੋਸਤੋ, ਢਿੱਲਾਂ ਕਾਫੀ ਪਈਆਂ, ਵਾਲ ਢਿੱਲਾਂ ਜਿਹੜੀਆਂ ਹਵਾਨੇ 'ਚ ਪਈਆਂ ਸਾਰੀਆਂ ਗਾਵਾਂ ਦੇ। ਚੰਗੇ ਦੋਸਤੋ ਰਿਕਾਰਡ ਦੀਆਂ ਗਾਵਾਂ।
ਦੁੱਧ ਇਹ ਸਾਰੀਆਂ 30 ਤੋਂ ਬਾਹਰ ਚੱਲਣਗੀਆਂ।
ਠੀਕ ਹੈ ਜੀ। ਤਿੰਨ ਗਾਵਾਂ ਦੋਸਤੋ ਮੇਨ ਜਿਹੜੀਆਂ ਵਿਖਾਈਆਂ ਤੁਹਾਨੂੰ ਸੂਈਆਂ ਸੂਈਆਂ, ਤੇ ਬਾਕੀ ਸੱਤ ਗਾਵਾਂ ਦੋਸਤੋ ਗੱਭਣੇ, ਜਿਹੜੇ ਵੀਰ ਨੂੰ ਗਾਂ ਜਿਹੜੀ ਪਸੰਦ ਆਊਗੀ।
ਬਸ ਇਹ ਆ ਵੀ ਆ ਵੀ ਦੁੱਧ ਕੋਈ 25 ਕਿਲੋ ਜਿਹੜਾ ਮਰਜ਼ੀ ਹੱਥ ਮਾਰ ਕੇ ਲੈ ਜੇ।
ਠੀਕ ਹੈ ਜੀ।
18 ਮੈਂ ਹਾਂ 20 ਕਿਲੋ ਤਿਆਰ ਆ, ਆਪਾਂ 18 ਕਿਲੋ ਗਰੰਟੀ, ਜਿਹੜਾ ਮਰਜ਼ੀ ਮੇਰੇ ਕੋਲ ਧਾਰ ਬਣਾ ਮਾਰੇ ਭਾਵੇਂ।
ਠੀਕ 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 ਹੈ।
ਹਾਂਜੀ।
ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।